ਹੱਛਾ, ਭਲਕੇ ਮੇਰੇ ਨਾਲ ਸ਼ਹਿਰ ਚੱਲੀਂ, ਆਪਾਂ ਰਾਤ ਉੱਥੇ ਈ ਰਹਾਂਗੇ। ਜਿੰਨਾ ਜੈਨਾ ਜੁਲਾਹੀ 'ਤੇ ਉਜਾੜਿਆ ਈ, ਓਦੂੰ ਅੱਧੇ ਨਾਲ ਈ ਸਰ ਜਾਇਆ ਕਰੇਗਾ। ਬੱਸ, ਹੁਣ ਨਾ ਬੋਲੀਂ, ਭਲਕੇ ਸ਼ਾਮ ਨੂੰ ਚੱਲਾਂਗੇ। ਤੌਬਾ ਮੇਰੀ, ਸਾਈਂ, ਫੇਰ ਨਾਂ ਨਾ ਲਈਂ ਕੋਟ ਮੁਰਾਦ ਖਾਂ ਦਾ। ਜਿੰਨਾ ਨਾਤੀ, ਓਨਾ ਪੁੰਨ ਬਹੁਤ ਏ, ਚੇਤੂ ਨੇ ਕੰਨੀਂ ਹੱਥ ਲਾਉਂਦਿਆਂ ਕਿਹਾ। ਹਾ ਹਾ ਹਾ, ਮੱਛੀ ਪੱਥਰ ਚੱਟ ਕੇ ਮੁੜਦੀ ਏ, ਕਹਿ ਕੇ ਸਾਈਂ ਹੁੱਕਾ ਪੀਣ ਲੱਗ ਪਿਆ। ਸਾਈਂ, ਕਿਤੇ ਦਿਲ ਨਹੀਂ ਲੱਗਦਾ। ਰਾਤ ਨਿਭਦੀ ਏ ਤਾਂ ਦਿਨ ਨਹੀਂ ਬੀਤਦਾ, ਦਿਨ ਮੁੱਕਦਾ ਏ ਤਾਂ ਰਾਤ ਨਹੀਂ ਨਿੱਬੜਦੀ। ਦੱਸ ਕਿਵੇਂ ਕਰੀਏ, ਜਿਵੇਂ ਕਿਤੇ ਦੋ ਘੜੀਆਂ ਜੀਅ ਲੱਗੇ, ਚੇਤੂ ਨੇ ਬੜੀ ਉਦਾਸ ਸੁਰ ਵਿੱਚ ਕਿਹਾ। ਕਿਵੇਂ ਨਾ ਕਿਵੇਂ ਚੇਤੂ, ਦਿਲ ਤਾਂ ਲਾਉਣਾ ਈ ਪਵੇਗਾ, ਕਹਿ ਕੇ ਸਾਈਂ ਸੋਚਣ ਲੱਗ ਪਿਆ। 2 ਮਿੰਟ ਪਿੱਛੋਂ ਚੇਤੂ ਦੀਆਂ ਅੱਖਾਂ ਵਿੱਚ ਤੱਕਦਿਆਂ ਉਹਨੇ ਕਿਹਾ, ਸੂਤ ਲਿਆ ਕੁਛ। ਦੋਵੇਂ ਜਣੇ 5-10 ਦਿਨ ਲਾ ਕੇ ਜਾਲ ਬਣਾ ਲਈਏ। ਸਵੇਰੇ-ਸਵੇਰੇ ਬਟੇਰੇ ਫੜਨ ਚੱਲਿਆ ਕਰਾਂਗੇ। ਨਾਲੇ ਜੀਅ ਲੱਗਾ ਰਹੇਗਾ, ਨਾਲੇ ਲਾਉਣ ਭਾਜੀ ਬਣ ਜਾਇਆ ਕਰੇਗੀ। ਪੂਰਾ ਇੱਕ ਮਹੀਨਾ ਲਾ ਕੇ ਉਹਨਾਂ ਜਾਲ ਤਿਆਰ ਕੀਤਾ। ਅਗਲੇ ਦਿਨ ਉਹ ਦੋਵੇਂ ਤੜਕੇ-ਤੜਕੇ ਬਟੇਰੇ ਫੜਨ ਨਿਕਲੇ। ਗਿੱਠ-ਗਿੱਠ ਜਿੱਡੀ ਕਣਕ ਦੇ ਬੰਨੇ 'ਤੇ ਜਾਲ ਲਾ ਕੇ ਉਹ ਲੱਗੇ ਲੱਕੜੀ ਦੇ ਬੁਲਾਰੇ ਉੱਤੇ ਉਂਗਲਾਂ ਮਾਰਨ। ਤੰਬੂਰੇ ਦੀ ਸ਼ਕਲ ਦਾ 7-8 ਇੰਚ ਲੰਮਾ ਲੱਕੜੀ ਦਾ ਬੁਲਾਰਾ, ਜੋ ਪਤਲੀ ਜਿਹੀ ਖੱਲ ਨਾਲ ਮੜ੍ਹਿਆ ਹੋਇਆ ਸੀ। ਸੱਜੇ ਹੱਥ ਦੀ ਪਹਿਲੀ ਉਂਗਲ ਨਾਲ ਚੇਤੂ ਉਸ ਉੱਤੇ ਠੋਕਰ ਮਾਰਦਾ ਤਾਂ ਉਹ ਬਟੇਰੇ ਵਾਂਗ ਹੌਲੀ ਜਿਹੀ ਟਿਊਂ ਕਰਦਾ। ਕਣਕ ਵਿੱਚ ਸੁੰਡੀਆਂ ਦਾ ਸ਼ਿਕਾਰ ਖੇਡਦੇ ਬਟੇਰੇ ਸਮਝਦੇ ਕਿ ਉਹਨਾਂ ਦਾ ਕੋਈ ਜਾਤ ਭਰਾ ਬੁਲਾ ਰਿਹਾ ਹੈ। ਆਪਣੇ ਨਵੇਂ ਗੋਤੀ ਨਾਲ ਮੇਲ ਮੁਲਾਕਾਤ ਦੇ ਇਰਾਦੇ ਨਾਲ ਬਟੇਰੇ ਉਸ ਪਾਸੇ ਵਧਦੇ ਆਉਂਦੇ। ਪਤਾ ਤਾਂ ਲੱਗਦਾ ਜਾਂ ਉਹ ਜਾਲ ਵਿੱਚ ਆ ਫਸਦੇ। ਹਜ਼ਰਤ, ਇਨਸਾਨ ਆਪਣੀ ਜਾਤ ਨਾਲ ਧੋਖਾ ਕਰਨਾ ਤਾਂ ਜਮਾਂਦਰੂ ਹੱਕ ਸਮਝਦਾ ਹੀ ਹੈ, ਪਰ ਇਹ ਗਰਜ ਦਾ ਬੱਧਾ ਪਸ਼ੂਆਂ ਪੰਛੀਆਂ ਨਾਲ ਵੀ ਧੋਖਾ ਕਰਨੋਂ ਨਹੀਂ ਝਿਜਕਦਾ। ਚੇਤੂ ਘੰਟਾ ਭਰ ਉਂਗਲੀ ਮਾਰ ਕੇ ਟਿਊਂ-ਟਿਊਂ ਕਰਦਾ ਰਿਹਾ, ਪਰ ਜਾਲ ਵੱਲ ਕੋਈ ਬਟੇਰਾ ਨਾ ਆਇਆ। ਸ਼ਾਇਦ ਉਹ ਓਪਰੀ ਆਵਾਜ਼ ਉੱਤੇ ਭਰੋਸਾ ਕਰਨਾ ਅਜੇ ਠੀਕ ਨਹੀਂ ਸਨ ਸਮਝਦੇ। "ਉਰਾਂ ਕਰ ਓਏ, ਪਹਿਲਾਂ ਕਿਸੇ ਉਸਤਾਦ ਕੋਲੋਂ ਜਾਚ ਸਿੱਖ। ਅਖੇ ਬਾਝ ਮੁਰਸ਼ਿਦਾਂ ਰਾਹ ਨਾ ਹੱਥ ਆਉਂਦੇ, ਦੁੱਧ ਬਾਝ ਨਾ ਰਿੱਝਦੀ ਖੀਰ ਮੀਆਂ। ਇੱਧਰ ਵੇਖ।" ਚੇਤੂ ਹੱਥੋਂ ਬੁਲਾਰਾ ਫੜ ਕੇ ਸਾਈਂ ਆਪ ਵਜਾਉਣ ਲੱਗ ਪਿਆ। ਪਰ ਕਿੰਨੇ ਅਮੋੜ ਸਨ ਉਹ ਜੰਗਲੀ ਬਟੇਰੇ। ਉਹਨਾਂ ਉਸਤਾਦ ਦਾ ਹੁਕਮ ਵੀ ਨਾ ਮੰਨਿਆ। ਘੰਟੇ ਡੇਢ ਘੰਟੇ ਬਾਅਦ ਸਾਈਂ ਨੇ ਇਹ ਕਹਿੰਦਿਆਂ ਬੁਲਾਰਾ ਚੇਤੂ ਦੇ ਪੈਰਾਂ ਵਿੱਚ ਪੁਆ ਮਾਰਿਆ, "ਵਾਰਸ ਸ਼ਾਹ ਨਾ ਕੀਲਿਆਂ ਜਾਣ ਕੀਲੇ, ਇਹ ਇਸ਼ਕ ਦੇ ਸੱਪ ਅਮੋੜ ਹੀਰੇ।" ਚੇਤੂ ਫੇਰ ਬੁਲਾਰੇ ਉੱਤੇ ਹੱਥ ਮਾਰਨ ਲੱਗ ਪਿਆ। ਰੱਸਾ ਭਰ ਸੂਰਜ ਚੜ੍ਹ ਆਇਆ ਤਾਂ ਚੇਤੂ ਨੂੰ ਆਪਣੇ ਕੰਮ ਦਾ ਚੇਤਾ ਆਇਆ। "ਓ ਮਰ ਗਏ ਸਾਈਂ, ਅੱਜ ਪਾਣੀ ਕਿਹੜੇ ਵੇਲੇ ਭਰਨਾ ਏ? ਸੰਭਾਲ ਲੈ ਜਾਲ, ਮੈਂ ਚੱਲਿਆ।" ਚੇਤੂ ਸਭ ਖਿਲਾਰਾ ਉਵੇਂ ਛੱਡ ਕੇ ਪਿੰਡ ਨੂੰ ਉੱਠ ਨੱਸਿਆ। ਪਹਿਲੇ ਦਿਨ ਦੀ ਬੋਹਣੀ ਚੰਗੀ ਨਾ ਹੋਈ। ਸਿਆਲ ਦੀ ਠੰਢ ਵਿੱਚ ਤੜਕੇ ਠਰੇ ਵੀ ਦੋਵੇਂ ਤੇ ਸ਼ਿਕਾਰ ਵੀ ਹੱਥ ਨਾ ਆਇਆ। ਹਾਂ, ਚੇਤੂ ਦਾ ਪਾਲਾ ਕਿਸੇ ਹੱਦ ਤੱਕ ਸਰਦਾਰਨੀਆਂ ਦੀਆਂ ਝਿੜਕਾਂ ਨਾਲ ਦੂਰ ਹੋ ਗਿਆ।
ਸਾਈਂ, ਲਗਾਤਾਰ 10 ਦਿਨ ਸ਼ਿਕਾਰ ਤੋਂ ਖਾਲੀ ਹੱਥ ਮੁੜਨ ਪਿੱਛੋਂ ਚੇਤੂ ਨੇ ਕੁਝ ਉਦਾਸ ਸੁਰ ਵਿੱਚ ਕਿਹਾ, ਆਪਣੇ ਲੇਖਾਂ ਵਿੱਚ ਲਿਖਣ ਵਾਲੇ ਨੇ ਕੁਝ ਨਹੀਂ ਲਿਖਿਆ। ਬੱਸ, ਕੂਚੀ ਨਾਲ ਕਾਲੀ ਛਾਹੀ ਫੇਰ ਛੱਡੀ ਏ। ਭਲਕੇ ਤੂੰ ਚਲਾ ਜਾਈਂ ਸ਼ਿਕਾਰ, ਆਪਣੀ ਬੱਸ। ਉਹਨੇ ਨਿਰਾਸ਼ਤਾ ਵਿੱਚ ਸਿਰ ਫੇਰਦਿਆਂ ਕਿਹਾ। ਵਾਹ ਭਈ, ਮਰਦ ਹੌਸਲਾ ਨਹੀਂ ਹਾਰਿਆ ਕਰਦੇ। ਅਸੀਂ ਬਟੇਰੇ ਫੜਾਂਗੇ ਤੇ ਭੁੰਨ ਕੇ ਖਾਵਾਂਗੇ। ਵੇਖਣਾ, 2-4 ਮਹੀਨਿਆਂ ਦੇ ਤਜਰਬੇ ਨਾਲ ਅਸੀਂ ਪੱਕੇ ਸ਼ਿਕਾਰੀ ਬਣ ਜਾਵਾਂਗੇ। ਸਾਈਂ ਨੇ ਹੌਸਲਾ ਦਿੱਤਾ। ਉਹ ਦੋਵੇਂ ਅਗਲੇ ਦਿਨ ਫੇਰ ਜਾਲ ਚੁੱਕ ਕੇ ਤੁਰ ਪਏ। ਹੁਣ ਚੇਤੂ ਇਸ ਗੱਲ ਦਾ ਖ਼ਿਆਲ ਰੱਖਦਾ ਕਿ ਉਹ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਪਾਣੀ ਭਰਨ ਆ ਲੱਗਦਾ। ਪੰਜਵੇਂ ਦਿਨ ਉਹਨਾਂ ਦੋ ਬਟੇਰੇ ਫਾਹ ਲਏ। "ਲੈ ਚੇਤੂ, ਅੱਜ ਆਪਾਂ ਕਿਸਮਤ ਨੂੰ ਮਾਤ ਦੇ ਗਏ ਈ। ਹੁਣ ਰਾਹ ਖੁੱਲ੍ਹ ਗਿਆ ਏ। ਬੰਦਾ ਸਿਰੜ ਨਾਲ ਲੱਗਾ ਰਹੇ ਤਾਂ ਕਦੇ ਨਾ ਕਦੇ ਮੁਰਾਦ ਪੂਰੀ ਹੋ ਜਾਂਦੀ ਏ।" ਸਾਈਂ ਨੇ ਬੜੇ ਉਤਸ਼ਾਹ ਨਾਲ ਕਿਸੇ ਜੇਤੂ ਵਾਂਗ ਕਿਹਾ। "ਫਿਰ ਸਿਆਣਾ ਏਂ, ਬਾਰ੍ਹੀਂ ਵਰ੍ਹੀਂ ਤਾਂ ਆਂਹਦੇ ਨੇ ਰੂੜੀ ਦੀ ਵੀ ਸੁਣੀ ਜਾਂਦੀ ਏ। ਆਪਾਂ ਨੂੰ ਵੀ ਅੱਜ ਵੇਖ ਲੈ ਕਿੰਨੇ ਦਿਨ ਹੋ ਗਏ ਨੇ, ਪਰ ਇਹ ਸਭ ਤੇਰੀ ਬਹਾਦਰੀ ਏ, ਨਹੀਂ ਤਾਂ ਆਪਾਂ ਹੌਸਲਾ ਹਾਰ ਗਏ ਸੀ।" ਚੇਤੂ ਨੇ ਆਪਣੀ ਕਮਜ਼ੋਰੀ ਦਾ ਇਕਬਾਲ ਕਰ ਲਿਆ। "ਓਏ ਤੂੰ ਤਾਂ ਐਵੇਂ ਜੁਲਾਹਿਆਂ ਵਾਂਗ ਦਿਲ ਛੱਡ ਬਹਿੰਦਾ ਏਂ। ਜਨਮ ਤੋਂ ਤੁਸੀਂ ਆਂਹਦੇ ਜੇ ਹਮ ਰਾਜਪੂਤ ਹੁੰਦੇ ਹੈਂ, ਤੇ ਦਿਲ ਬੱਕਰੀ ਵਾਲਾ, ਜੁਲਾਹਿਆਂ ਨਾਲੋਂ ਵੀ ਗੰਦੀ।" ਸਾਈਂ ਨੇ ਦੋ ਵਾਰ ਜੁਲਾਹਿਆਂ ਸ਼ਬਦ ਵਰਤ ਕੇ ਜਿਵੇਂ ਚੇਤੂ ਨੂੰ ਗੁੱਝੀ ਟਕੋਰ ਲਾਈ। "ਸਾਈਂ, ਯਾਰ ਹੋ ਕੇ ਦੁੱਖ ਦੇ ਥਾਂ 'ਤੇ ਠੋਕਰ ਨਾ ਮਾਰਿਆ ਕਰ। ਉੱਧਰੋਂ ਉਹ ਮਸਤੀ ਹੋਈ ਜੁਲਾਹੀ ਗੱਲੇ ਕੱਥੇ ਟਕੋਰਾਂ ਲਾਉਂਦੀ ਰਹਿੰਦੀ ਏ। ਜਾਣਦਾ ਏਂ, ਇੱਕ ਦਿਨ ਉਹਨੇ ਕੀ ਆਖਿਆ?" ਚੇਤੂ ਨੇ ਸਾਈਂ ਦੀਆਂ ਅੱਖਾਂ ਵਿੱਚ ਤੱਕਦਿਆਂ ਕਿਹਾ। "ਮੈਂ ਨਾ ਵੀ ਪੁੱਛਾਂਗਾ ਤਾਂ ਤੂੰ ਦੱਸੇ ਬਿਨਾਂ ਨਹੀਂ ਰਹਿਣ ਲੱਗਾ, ਸੋ ਦੱਸ ਦੇ, ਮੈਂ ਸੁਣਦਾਂ।" ਸਾਈਂ ਨੇ ਉਵੇਂ ਮੁਸ਼ਕੜੀਆਂ 'ਚ ਹੱਸਦਿਆਂ ਕਿਹਾ। "ਇੱਕ ਦਿਨ ਮੈਨੂੰ ਸੁਣਾ ਕੇ ਆਖਣ ਲੱਗੀ, ਝੁੱਡੂ ਦੀ ਯਾਰੀ ਫੋਕੇ ਮਿਹਣਿਆਂ ਨੇ ਮਾਰੀ। ਦੱਸ ਸਾਈਂ ਲੋਕਾ, ਉੱਥੇ ਬੰਦਾ ਕੀ ਕਰੇ?" ਚੇਤੂ ਨੇ ਜਿਵੇਂ ਜੈਨਾਂ ਦੀ ਸ਼ਿਕਾਇਤ ਲਾਉਂਦਿਆਂ ਕਿਹਾ। "ਬੰਦੇ ਨੇ ਕੀ ਕਰਨਾ ਏ, ਜਾਂ ਮਿਰਜੇ ਵਾਂਗ ਬੱਕੀ ਦੀ ਬੇਲ ਪਾ ਕੇ ਲੈ ਜਾਵੇ ਤੇ ਜਾਂ ਰਾਂਝੇ ਵਾਂਗ ਦਾੜ੍ਹੀ ਮੁਨਾ ਕੇ ਗੋਰਖ ਦੇ ਟਿੱਲੇ ਜਾ ਅਲਖ ਜਗਾਵੇ।" ਸਾਈਂ ਨੇ ਸੱਜੇ ਹੱਥ ਨਾਲ ਚਿਲਮ ਦਾ ਸੇਕ ਟੋਂਹਦਿਆਂ ਕਿਹਾ। "ਓ ਮਿਰਜੇ ਵਾਲਾ ਹੌਸਲਾ ਕਿੱਥੇ, ਤੇ ਗੋਰਖ ਦੇ ਟਿੱਲੇ ਆਈ ਬੈਠੇ ਆਂ, ਪਰ ਸਾਡਾ ਗੋਰਖ ਵੀ ਠੁਣ-ਠੁਣ ਗੋਪਾਲ ਈ ਏ।" ਚੇਤੂ ਨੇ ਆਪਣੇ ਗੁਰੂ ਸਾਈਂ ਦਾ ਮਜ਼ਾਕ ਉਡਾਉਂਦਿਆਂ ਕਿਹਾ। "ਕਿਉਂ, ਗੋਰਖ ਨੇ ਤੇਰੀ ਮੁਰਾਦ ਪੂਰੀ ਨਹੀਂ ਸੀ ਕਰ ਦਿੱਤੀ? ਆਖੇਂ ਤਾਂ ਅੱਜ ਫੇਰ ਮੁਰਾਦ ਦੇ ਕੋਟ ਚੱਲ ਵੜਾਂਗੇ।" ਸਾਈਂ ਦੇ ਖ਼ਿਆਲ ਵਿੱਚ ਏਹਾ ਸਭ ਤੋਂ ਸੌਖੀ ਪ੍ਰਾਪਤ ਹੋ ਜਾਣ ਵਾਲੀ ਮੁਰਾਦ ਸੀ। "ਤੌਬਾ ਮੇਰੀ!" ਚੇਤੂ ਨੇ ਦੋਹਾਂ ਹੱਥਾਂ ਨਾਲ ਕੰਨ ਫੜਦਿਆਂ ਕਿਹਾ। "ਪਿਓ ਦਾ ਪੁੱਤ ਹੋਵੇ ਤਾਂ ਇਸ ਰਾਹੇ ਭੁੱਲ ਕੇ ਵੀ ਨਾ ਪਵੇ। ਅਜੇ ਵੀ ਦੂਜੇ-ਤੀਜੇ ਮਹੀਨੇ 4 ਦਿਨ ਜੌਂ-ਖਾਰ ਫੱਕਣੀ ਪੈਂਦੀ ਏ। ਹਾ ਹਾ ਹਾ।" ਆਦਤ ਅਨੁਸਾਰ ਸਾਈਂ ਖਿੜਖਿੜਾ ਕੇ ਹੱਸ ਪਿਆ। "ਚੇਤ ਰਾਮਾ।
ਨਾ ਤੈਨੂੰ ਜੁਲਾਹਿਆਂ ਦੀ ਪਾਣ ਪੀਣੀ ਰੁਚਦੀ ਏ ਤੇ ਨਾ ਰਾਮ ਗਊਆਂ ਦੇ ਡੋਕੇ ਪਚਦੇ ਨੇ। ਫਿਰ ਹੋਰ ਕੀ ਕੀਤਾ ਜਾਵੇ? ਹੱਛਾ, ਤੂੰ ਕੀ ਯਾਦ ਰੱਖੇਂਗਾ ਸਾਈਂ ਦੀ ਯਾਰੀ ਨੂੰ? ਤੈਨੂੰ ਇਸ ਤੋਂ ਵੀ ਕੋਈ ਸੌਖਾ ਢੰਗ ਦੱਸ ਦਿਆਂਗੇ। ਤੇ ਸਾਈਂ ਨੇ ਸੱਚਮੁੱਚ ਹੀ ਚੇਤੂ ਨੂੰ ਸੌਖਾ ਢੰਗ ਸਮਝਾ ਦਿੱਤਾ। ਚੇਤੂ ਨੂੰ ਚੰਗਾ ਦਿਲ ਪਰਚਾਵਾ ਮਿਲ ਗਿਆ। ਉਹ ਤੜਕੇ ਉੱਠ ਕੇ ਬਟੇਰੇ ਫੜਨ ਚਲਾ ਜਾਂਦਾ। ਫੱਗਣ ਚੇਤ ਦੀ ਰੁੱਤੇ ਉਹ ਕਿਸੇ-ਕਿਸੇ ਦਿਨ ਲੋੜ ਤੋਂ ਵਧੇਰੇ ਵੀ ਫਾਹ ਲਿਆਉਂਦਾ। ਉਸ ਦਿਨ ਉਹ ਵਿੱਚੋਂ ਦੋ ਚਾਰ ਕਿਸੇ ਸਰਦਾਰ ਦੇ ਘਰ ਡਾਲੀ ਵਜੋਂ ਵੀ ਪਹੁੰਚਾ ਦਿੰਦਾ। ਇੱਕ ਦਿਨ ਉਹ ਚਾਚੀ ਪ੍ਰਤਾਪੀ ਦੇ ਘਰ 5 ਬਟੇਰੇ ਤੇ 2 ਤਿੱਤਰ ਲੈ ਗਿਆ। ਸ਼ਿੰਗਾਰੇ ਤੇ ਤਾਰੇ ਨੂੰ ਵੇਖ ਕੇ ਚਾਅ ਚੜ੍ਹ ਗਿਆ, ਪਰ ਪ੍ਰਤਾਪੀ ਨੂੰ ਖੁਸ਼ੀ ਦੇ ਨਾਲ-ਨਾਲ ਕੁਝ ਉਦਾਸੀ ਵੀ ਹੋਈ। ਮੌਤ ਪੈਣਾ, ਲੈ ਆਇਆ ਏ ਸਵੇਰੇ-ਸਵੇਰੇ ਜੀਅ ਘਾਤ ਕਰਨ ਵਾਸਤੇ, ਪ੍ਰਤਾਪੀ ਨੇ ਚੇਤੂ ਵੱਲ ਵੇਂਹਦਿਆਂ ਕਿਹਾ। ਚਾਚੀ, ਇਹਨਾਂ ਹੋਰ ਕਿਤੇ ਹਲੀਂ ਵਗਣਾ ਏ, ਏਸੇ ਰਾਹੇ ਈ ਲੰਘਣਾ ਏ, ਚੇਤੂ ਨੇ ਹੱਸਦਿਆਂ-ਹੱਸਦਿਆਂ ਕਿਹਾ। ਫਿੱਟ ਮਰਨਾ ਨਾ ਹੋਵੇ ਤਾਂ ਹਲੀਂ ਕੌਣ ਵਗਦੇ ਹੁੰਦੇ ਨੇ, ਪ੍ਰਤਾਪੀ ਨੇ ਚੇਤੂ ਦੀ ਅਕਲ ਉੱਤੇ ਕੁਝ ਨਾਰਾਜ਼ ਹੁੰਦਿਆਂ ਕਿਹਾ। ਚੇਤੂ, ਚਾਚੀ ਤਾਂ ਨਾਮਧਾਰੀਆਂ ਦੀ ਧੀ ਏ, ਇਹਦੇ ਵੇਂਹਦਿਆਂ ਬਟੇਰੇ ਨਾ ਫੜਾਇਆ ਕਰ, ਸ਼ਿੰਗਾਰੇ ਨੇ ਖੁਸ਼ੀ ਨਾਲ ਨਿੰਮਾ-ਨਿੰਮਾ ਹੱਸਦਿਆਂ ਕਿਹਾ। ਵੇਖ ਖਾਂ, ਇਹਨੂੰ ਕਿਵੇਂ ਚਾਅ ਚੜ੍ਹਿਆ ਏ, ਮੂੰਹ ਦੇ ਸੁਆਦ ਬਦਲੇ ਇੰਨਾ ਪਾਪ। ਪ੍ਰਤਾਪੀ ਨਿਰਦੋਸ਼ ਪੰਛੀਆਂ ਦੀ ਮੌਤ ਦੇ ਹੱਕ ਵਿੱਚ ਨਹੀਂ ਸੀ। ਓ ਚਾਚੀ, ਕੋਈ ਪੁੰਨ ਪਾਪ ਨਹੀਂ, ਸਭ ਐਵੇਂ ਢਕੌਂਸਲੇ ਨੇ, ਮੁੰਡਿਆਂ ਨੂੰ ਖਾਣ ਪੀਣ ਦਿਆ ਕਰ, ਚੇਤੂ ਨੇ ਜਿਵੇਂ ਉਪਦੇਸ਼ ਵਜੋਂ ਕਿਹਾ। ਪੁੰਨ ਪਾਪ ਕੋਈ ਨਹੀਂ ਤਾਂ ਰਾਤ ਨੂੰ ਕੁੱਤਿਆਂ ਨੂੰ ਵਾਜਾਂ ਮਾਰ-ਮਾਰ ਰੋਟੀਆਂ ਕਿਉਂ ਪਾਉਂਦਾ ਏਂ? ਹੁਣ ਵੀ ਜੈਨਾਂ ਨੂੰ ਦੇ ਛੱਡਿਆ ਕਰ, ਪ੍ਰਤਾਪੀ ਨੇ ਅੱਗੋਂ ਮੂੰਹ ਤੋੜਵਾਂ ਜਵਾਬ ਦਿੱਤਾ। ਕੁੱਤੇ? ਸੱਚੀ ਪੁੱਛਦੀ ਏਂ ਤਾਂ ਬੰਦਿਆਂ ਨਾਲੋਂ ਕੁੱਤੇ ਕਈ ਦਰਜੇ ਚੰਗੇ ਨੇ। ਇਹ ਸਦਾ ਬੰਦੇ ਦੀ ਸੁੱਖ ਮੰਗਦੇ ਨੇ ਤੇ ਦਗਾ ਨਹੀਂ ਦਿੰਦੇ। ਜਿਹਨੂੰ ਕੰਡ ਓਹਲੇ ਗੁੱਝੀਆਂ ਟਕੋਰਾਂ ਲਾਉਂਦਾ ਏਂ ਬੱਚੂ, ਕੀ ਪਤਾ ਉਹਨੇ ਤੇਰੇ ਨਾਲ ਦਗਾ ਕੀਤਾ ਏ ਕਿ ਤੂੰ ਉਹਦੇ ਨਾਲ। ਚਾਚੀ ਦਿਲੋਂ ਜੈਨਾਂ ਦੀ ਤਰਫ਼ਦਾਰੀ ਕਰ ਰਹੀ ਸੀ। ਚਾਚੀ, ਤੇਰੇ ਪੈਰੀਂ ਪੈਨਾਂ, ਪੁਰਾਣੀਆਂ ਕਬਰਾਂ ਨਾ ਪੁੱਟਿਆ ਕਰ। ਅਖੇ ਛੱਡੇ ਥਾਂ ਤਾਂ ਕੀ ਲੈਣਾ ਨਾਂ, ਆਪਾਂ ਤਾਂ ਸਾਈਂ ਦੇ ਲੜ ਲੱਗ ਕੇ ਪੂਰੇ ਫ਼ਕੀਰ ਹੋ ਗਏ ਆਂ। ਫ਼ਕੀਰ ਨਹੀਂ, ਆਖ ਵਲੀ ਬਣ ਗਏ ਆਂ। ਕਿਸੇ ਆਖਿਆ ਸੀ 900 ਚੂਹੇ ਖਾ ਕੇ ਬਿੱਲੀ ਹਾਜਣ ਬਣ ਗਈ, ਚਾਚੀ ਨੇ ਭਰਵਾਂ ਵਿਅੰਗ ਕੱਸਿਆ। ਏਹਾ ਤਾਂ ਦੁੱਖ ਏ ਭਈ ਚੂਹੇ ਖਾਣ ਤੋਂ ਬਿਨਾਂ ਹੀ ਬਿੱਲੀ ਬਦਨਾਮ ਹੋ ਗਈ ਏ, ਆਪਾਂ ਬਿਲਕੁਲ ਦੁੱਧ ਧੋਤੇ ਆਂ, ਚੇਤੂ ਨੇ ਹੱਥ ਉੱਚਾ ਕਰਕੇ ਕਿਹਾ। ਹੁਣ ਤਾਂ ਬਿੱਲੀ ਚੂਹਿਆਂ ਦੀ ਥਾਂ ਬਟੇਰੇ ਖਾ ਕੇ ਗੁਜ਼ਾਰਾ ਕਰਦੀ ਏ, ਕੋਲੋਂ ਸ਼ਿੰਗਾਰੇ ਨੇ ਵੀ ਵੱਤਰ ਵਾਹਿਆ। ਪਰ ਬਿੱਲੀ ਦਾ ਸਿਦਕ ਵੇਖ, ਬਟੇਰੇ ਕੱਲੀ ਨਹੀਂ ਖਾਂਦੀ, ਭਰਾਵਾਂ ਨਾਲ ਵੰਡ ਕੇ ਖਾਂਦੀ ਏ, ਚੇਤੂ ਨੇ ਸ਼ਿੰਗਾਰੇ ਦੀ ਚੋਟ ਦਾ ਭਰਪੂਰ ਉੱਤਰ ਦਿੱਤਾ। ਛੱਡ ਦੇ ਵੇ ਮੌਤ ਪੈਣਿਆ, ਇਹ ਪਾਪ ਛੱਡ ਦੇ, ਅੰਤ ਰੱਬ ਨੂੰ ਲੇਖਾ ਦੇਣਾ ਈ। ਚਾਚੀ ਫਿਰ ਪੁੰਨ ਪਾਪ ਵੱਲੇ ਮੁੜ ਆਈ। ਰੱਬ? ਕਿਸ ਗੱਲ ਦਾ ਲੇਖਾ ਲਵੇਗਾ ਰੱਬ ਮੈਥੋਂ? ਕੀ ਦਿੱਤਾ ਏ ਉਹਨੇ ਮੈਨੂੰ ਜਿਸ ਦਾ ਲੇਖਾ ਮੰਗੇਗਾ? ਸਗੋਂ ਮੈਂ ਨਾ ਪੁੱਛਾਂਗਾ ਰੱਬ ਨੂੰ ਭਈ ਮੈਨੂੰ ਦੁਨੀਆ ਵਿੱਚ ਭੇਜਿਆ ਸੀ ਤਾਂ ਕੀ ਦੇ ਕੇ? ਘਰ ਨਹੀਂ, ਘਰ ਵਾਲੀ ਨਹੀਂ, ਧੀਆਂ ਪੂਤਾ ਨਹੀਂ, ਅੰਗ ਸਾਕ ਨਹੀਂ, ਜ਼ਮੀਨ ਜਾਇਦਾਦ ਨਹੀਂ, ਕੱਚਾ ਖੋਲਾ ਏ ਸਿਰ ਲੁਕਾਉਣ ਨੂੰ ਤਾਂ ਉਹ ਵੀ ਆਪਣਾ ਨਹੀਂ, ਪਿੰਡ ਦੇ ਸਰਦਾਰਾਂ ਦੀ ਮਾਲਕੀ ਏ। ਮੈਥੋਂ ਰੱਬ ਕਾਹਦਾ ਹਿਸਾਬ ਲਵੇਗਾ? ਸਾਡਾ ਕੋਈ ਹਿਸਾਬ ਖਾਤਾ ਨਹੀਂ।
ਕੋਈ ਰੱਬ ਸਾਥੋਂ ਹਿਸਾਬ ਨਹੀਂ ਮੰਗ ਸਕਦਾ। ਉੱਚੀ ਉੱਚੀ ਕਹਿੰਦਾ ਹੋਇਆ ਚੇਤੂ ਬਾਹਰ ਨੂੰ ਚਲਾ ਗਿਆ। ਚੇਤੂ ਦੇ ਜੀਵਨ ਵਿੱਚ ਬੜਾ ਫਰਕ ਆ ਗਿਆ ਸੀ। ਕਦੇ ਉਹਦੇ ਮਨ ਵਿੱਚ ਪੈਸੇ ਜਮ੍ਹਾਂ ਕਰਨ ਦਾ ਖਿਆਲ ਆਇਆ। ਉਹ ਵਾਧੂ ਰੋਟੀਆਂ ਈਦੇ ਜੁਲਾਹੇ ਕੋਲੋਂ ਵੇਚਣ ਲੱਗ ਪਿਆ, ਪਰ ਜੈਨਾ ਦੀ ਬਦਨਾਮੀ ਕਾਰਨ ਉਹ ਉੱਧਰੋਂ ਦੂਰ ਹੋ ਗਿਆ। ਫਿਰ ਉਹ ਵਧੀਆ ਰੋਟੀਆਂ ਸ਼ਾਮ ਨੂੰ ਕੁੱਤਿਆਂ ਨੂੰ ਪਾਉਣ ਲੱਗ ਪਿਆ। ਉਹ ਰੋਟੀਆਂ ਦੇ ਟੁਕੜੇ ਕਰਕੇ ਝੋਲੀ ਭਰ ਲੈਂਦਾ ਤੇ ਬੂਹਿਓਂ ਬਾਹਰ ਖਲੋ ਕੇ ਉੱਚੀ ਸਾਰੀ ਹੋਕਾ ਦਿੰਦਾ, "ਚਲੋ।" ਜਿੱਥੋਂ ਤੱਕ ਉਹਦੀ ਆਵਾਜ਼ ਜਾਂਦੀ, ਪਿੰਡ ਦੇ ਅਵਾਰਾ ਕੁੱਤੇ ਸੁਣਦੇ ਸਾਰ ਦੌੜ ਉੱਠਦੇ। 2 ਮਿੰਟਾਂ ਵਿੱਚ ਉਹ ਕੁੱਤਿਆਂ ਵਿੱਚ ਘਿਰਿਆ ਖਲੋਤਾ ਨਜ਼ਰ ਆਉਂਦਾ। "ਬੱਸ ਭਈ ਖ਼ਬਰਦਾਰ, ਦੂਸਰੇ ਨਾਲ ਲੜਨਾ ਝਗੜਨਾ ਨਹੀਂ, ਕਿਸੇ ਦਾ ਹੱਕ ਨਹੀਂ ਖਾਣਾ। ਜੇ ਕਿਸੇ ਦਾ ਖਾਓ ਵੀ ਤਾਂ ਖਾ ਕੇ ਹਰਾਮ ਨਹੀਂ ਕਰਨਾ। ਮੈਂ ਕਿਹੜਾ ਰੱਬ ਆਂ ਜੋ ਕਾਣੀ ਵੰਡ ਕਰਾਂਗਾ, ਸਭ ਨੂੰ ਬਰਾਬਰ ਹਿੱਸਾ ਮਿਲੇਗਾ। ਖਾਓ, ਮੌਜ ਕਰੋ, ਪਰ ਖਾ ਕੇ ਬੇਵਫ਼ਾ ਨਾ ਬਣਿਓ, ਸਮਝਿਆ?" ਪਤਾ ਨਹੀਂ ਚੇਤੂ ਦੀਆਂ ਸਾਰੀਆਂ ਗੱਲਾਂ ਕੁੱਤੇ ਸਮਝਦੇ ਜਾਂ ਨਹੀਂ, ਪਰ ਜਿਸ ਨੂੰ ਉਹ ਸੁਣਾਉਂਦਾ, ਉਹ ਜ਼ਰੂਰ ਸਮਝ ਜਾਂਦੀ। ਸਮਾਂ ਮਿਲੇ ਤੇ ਉਹ ਵੀ ਕੋਈ ਤਿੱਖੀ ਟਕੋਰ ਲਾ ਕੇ ਬਦਲਾ ਲੈ ਲੈਂਦੀ। ਕਿਸੇ ਕਿਸੇ ਦਿਨ ਤਾਂ ਜੈਨਾ ਕੋਈ ਅਜਿਹੀ ਗੱਲ ਕਹਿ ਦਿੰਦੀ ਕਿ ਸਾਰੀ ਰਾਤ ਚੇਤੂ ਸੌਂ ਨਾ ਸਕਦਾ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।